ਪੰਜਾਬ ਸਰਕਾਰ ਵੱਲੋਂ ਬਲਜੋਤ ਸਾਡੇ ਡੀਜੀਪੀ ਸਾਹਿਬ ਵੱਲੋਂ ਜੋ ਨਸ਼ਾ ਜੋਤ ਨਸ਼ਾ ਵਿਰੁੱਧ ਇੱਕ ਮੁਹਿੰਮ ਕੀਤੀ ਗਈ ਹੈ ਉਸੇ ਲੈ ਡੀ ਦੇ ਤਹਿਤ ਮੈਡਮ ਅਮੀਤ ਕੌਂਡਲ ਐਸਐਸਪੀ ਪਟੰਡਾ ਦੀ ਰਹਿਨਮਾਈ ਹੇਠ ਜਿਹੜਾ ਸੀਗਾ ਥਾਣਾ ਕਨਾਲ ਕਲੋਨੀ ਵੱਲੋਂ ਇੱਕ ਜਿਹੜੀ ਸੀ ਪਾਰਟੀ ਕ੍ਰਿਸ਼ਤ ਕਰਦੀ ਹੋਈ ਕੱਲ ਜਾ ਰਹੀ ਸੀ ਜਿਹੜੀ ਪਾਰਟੀ ਜਦੋਂ ਰੇਲਵੇ ਕੁਆਟਰਾਂ ਦੇ ਵਿੱਚ ਗੋਪਾਲ ਨਗਰ ਦੇ ਕੋਲ ਪੁੱਜੀ ਤਾਂ ਉਹਨਾਂ ਨੂੰ ਉੱਥੇ ਦੋ ਲੜਕੇ ਜਿਹੜੇ ਸੀਗੇ ਮਿਲੇ ਜਿਨ੍ਹਾਂ ਦੇ ਇੱਕ ਦਾ ਨਾਮ ਜਿਹੜਾ ਸੀਗਾ ਅਮਿਤ ਮਿੱਤਲ ਔਰ ਫੈਪੀ ਜੋ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ ਦੂਸਰੇ ਲੜਕੇ ਦਾ ਨਾਮ ਸੀਗਾ ਜਿਹੜਾ ਅਛਿੰਦਰ ਪਾਲ ਸਿੰਘ ਜੋ ਸੰਜੂ ਜੋ ਕ੍ਰਿਸ਼ਨਾ ਪਲੇਮੀ ਪਟੰਡਾ ਦਾ ਹੀ ਰਹਿਣ ਵਾਲਾ ਹੈ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ 300 ਜਿਹੜਾ ਸੀਗਾ ਪੱਤਾ ਟ੍ਰੋਮਾਡੋਲ ਗੋਲੀਆਂ ਦਾ ਮਿਲਿਆ ਟੋਟਲ ਜਿਹੜੀਆਂ ਅਸੀਂ 3000 ਗੋਲੀਆਂ ਔਰ ਜਿਹੜਾ ਸੀ 2700 ਪੱਤਾ ਇਚ ਪੱਤਾ ਜਿਹੜਾ ਹੈਗਾ 15 ਕੈਪਸੂਲ ਪ੍ਰੇਗਵੱਲਨ ਜਿਹੜਾ ਸਿਗਨੇਚਰ ਨੇਗੇ ਉਹ 40500 ਕੈਚੂਲ ਬ੍ਰੰਧ ਹੋਇਆ ਇਹ ਬ੍ਰੰਧ ਕਰਕੇ ਜਿਹੜਾ ਸੀਗਾ ਉਹਨਾਂ ਦਾ ਏਐਸਆਈ ਰਕਵੀਰ ਸਿੰਘ ਨੇ ਰੁਕਾ ਲੈ ਕੇ ਥਾਣੇ ਮੁਕੱਦਮਾ ਦਰਜ ਕਰਾਇਆ ਤੇ ਬਾਅਦ ਕੁੱਟ ਕੇ ਜਿਹੜਾ ਸੀ ਨਾ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ 70 ਡੇਟਡ 11/4/25 ਅੰਡਰ ਸੈਕਸ਼ਨ ਜਿਹੜੀ ਸੀ 22 ਇੰਡੀਆ ਪੀਐਸਐਟ ਐਂਡ 223 ਪੀਐਨਐਸ ਦੇ ਵਿੱਚ ਗ੍ਰਿਫਤਾਰ ਕੀਤਾ ਪਹਿਲਾਂ ਵੀ ਸਰ ਮਾਮਲਾ ਦਰਜ ਇਹਨਾਂ ਦੇ ਵਿੱਚ ਜਿਹੜੀ ਮਡਲੀ ਜਿਹੜੀ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਹੈ ਉਹਦੇ ਵਿੱਚ ਜਿਹੜਾ ਹੈਗਾ ਅਮਿਤ ਮਿੱਤਲ ਹੈਗਾ ਉਹਦੇ ਤੇ ਇੱਕ ਮੁਕਦਮਾ ਦਰਜ ਹੈ 15000 ਟਰਾਮਾਡੋਲ ਗੋਲੀ ਦਾ ਥਾਣਾ ਦਿਾਲਪੁਰੇ ਦਾ ਹੈਗਾ ਜਿਹੜਾ ਛਿੰਦਰਪਾਲ ਹੈਗਾ ਉਹਦੇ ਖਿਲਾਫ ਦੋ ਮੁਕਦਮੇ ਦਰਜ ਹੈਗੇ ਇੱਕ 300 ਸ਼ਿਸ਼ੀ ਹੈ ਥਾਣਾ ਜੀਆਰਪੀ ਦੀ ਹੈ ਤੇ 3700 ਪ੍ਰੋਮੋਡਲ ਗੋਲੀਆਂ ਲੈਣਗੇ ਜਿਹੜੀ ਥਾਣਾ ਨਿਹੰਗਵਲੇ ਦਾ ਮਕਦਮਾ ਦਰਜ ਹੈਗਾ ਇਹ ਕਮਿਟੀ ਕਰਦੇ ਇਹ ਇਹੀ ਜਿਹੜਾ ਹੈਗਾ ਨਸ਼ੀਲੀਆਂ ਬੋਲੀਆਂ ਤੇ ਕੈਪਸੂਲ ਲੈ ਕੇ ਵੇਚਣ ਦਾ ਧੰਦੇ ਕਰਦੇ ਹੈ ਜਿਹੜਾ ਛਿੰਦਰਪਾਲ ਸਿੰਘ ਹੈਗਾ ਇਹ ਨੂੰ 10 ਸਾਲ ਦੀ ਸਜ਼ਾ ਵੀ ਹੋਈ ਹੋਈ ਹੈ ਮਕਦਮੇ ਦੇ ਵਿੱਚ ਜਿਹੜਾ ਹੁਣ ਇਹ ਬੇਲ ਤੇ ਆਇਆ ਹੋਇਆ ਸੀ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਵੇਚਦੇ ਆ ਮਾਨੂੰ ਕੀ ਮੈਸੇਜ ਹੈ ਨਾ ਸਾਡੀ ਬਠਿੰਡਾ ਪੁਲਿਸ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਵੀ ਇਹੀ ਨਸ਼ਾ ਵੇਚਣ ਵਾਲਿਆਂ ਨੂੰ ਇਹੀ ਮੈਸੇਜ ਹੈਗਾ ਵੀ ਜਿਹੜਾ ਸਾਡੀ ਜਿਹੜੀ ਸਟੇਟ ਗਵਰਨਮੈਂਟ ਦੀ ਜਿਹੜੀ ਆ ਜੁੱਤ ਨਸ਼ਾ ਦੇ ਵਿਰੁੱਧ ਬੜੀ ਜਿਹੜੀ ਹੈ ਵੱਡੇ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਸਪਲਾਈ ਕਰੂਗਾ ਅਸੀਂ ਉਸ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਤਦ ਵੀ ਮਤਲਬ ਪਹਿਲਾਂ ਵੀ ਇਹਦੇ ਉੱਤੇ ਬਣਿਆ ਗਿਆ ਉਹ ਨਹੀਂ ਬਣਿਆ ਲੱਗਦਾ ਮੈਨੂੰ ਇਹ ਕਿ ਇਹ ਰੱਜਾ ਕੋਈ ਦੋ ਤਾਰਵਾਰ ਕਿਹਦਾ ਹੋਵੇ ਤੇ ਵੀ অলਮੈਟ ਕਿਉਂ ਆਜ ਅਸੀਂ ਇਹਨਾਂ ਦੋਨਾਂ ਨੂੰ ਜੀ ਮੰਨ ਲਓ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਹਾਂ ਜਿੱਥੇ ਉਹਨਾਂ ਦਾ ਅੱਜ ਅਸੀਂ ਪੁਲਿਸ ਰਿਮਾਂਡ حاصل ਕਰਾਂਗੇ ਪੁਲਿਸ ਰਿਮਾਂਡ ਦੇ ਵਿੱਚ ਜਿਹੜੀ ਹੈਗੇ ਸਾਰੇ ਇਹਨਾਂ ਪਹਿਲੂਆਂ ਦੇ ਅਸੀਂ ਜਾਂਚ ਕਰਾਂਗੇ